ਪਰਾਲੀ ਸਾੜਨ ਵਾਲੇ ਕਿਸਾਨਾਂ ਨੂੰ ਲੈ ਕੇ ਸੁਪਰੀਮ ਕੋਰਟ ਇਸ ਵਕਤ ਸਖਤ ਦਿਖਾਈ ਦੇ ਰਿਹਾ ਹੈ। ਜ਼ਹਿਰੀਲੀ ਹਵਾ ਹਰ ਅਕਤੂਬਰ ਤੇ ਨਵੰਬਰ ਮਹੀਨੇ ਦੇ ਵਿੱਚ ਦਿੱਲੀ ਐਨਸੀਆਰ 'ਚ ਤਬਾਹੀ ਮਚਾ ਦਿੰਦੀ ਹੈ। ਇਸ ਦਾ ਵੱਡਾ ਕਾਰਨ ਪੰਜਾਬ ਤੇ ਹਰਿਆਣਾ ਦੇ ਵਿੱਚ ਪਰਾਲੀ ਸਾੜਨਾ ਮੰਨਿਆ ਜਾਂਦਾ ਹੈ। ਇਸੇ ਦੇ ਚੱਲਦਿਆਂ ਸੁਪਰੀਮ ਕੋਰਟ ਨੇ ਇਸ ਮੁੱਦੇ ਤੇ ਸਖਤ ਰੁਖ ਅਪਣਾਇਆ। ਸੁਪਰੀਮ ਕੋਰਟ ਨੇ ਕਿਹਾ ਕਿ ਕੁਝ ਕਿਸਾਨਾਂ ਨੂੰ ਜੇਲ੍ਹ ਭੇਜਣਾ ਚਾਹੀਦਾ ਹੈ, ਜੋ ਕਿ ਦੂਜਿਆਂ ਦੇ ਲਈ ਇੱਕ ਸਬਕ ਹੋਵੇਗਾ ਤੇ ਪਰਾਲੀ ਦੇ ਮਾਮਲਿਆਂ ਦੇ ਵਿੱਚ ਕਮੀ ਲਿਆਂਦੀ ਜਾਣੀ ਹੈ। ਚੀਫ ਜਸਟਿਸ BR Gavai ਤੇ ਜਸਟਿਸ ਕੇ ਵਿਨੋਦ ਚੰਦਰਨ ਦੀ ਬੈਂਚ ਨੇ ਇਸ ਮਾਮਲੇ ਤੇ ਡੂੰਘੀ ਨਾਰਾਜ਼ਗੀ ਜ਼ਾਹਿਰ ਕੀਤੀ। ਐਮਿਕਸ ਕਿਊਰੀ ਅਪਰਾਜਿਤਾ ਸਿੰਘ ਦਾ ਕਹਿਣਾ ਸੀ ਕਿ ਕਿਸਾਨਾਂ ਨੂੰ ਪਰਾਲੀ ਸਾੜਨ ਤੋਂ ਰੋਕਣ ਦੇ ਲਈ ਸਬਸਿਡੀਆਂ ਤੇ ਮਸ਼ੀਨਰੀ ਦਿੱਤੀ ਗਈ ਹੈ, ਪਰ ਕਿਸਾਨ ਬਹਾਨੇ ਬਣਾਉਂਦੇ ਰਹਿੰਦੇ ਨੇ। ਉਹਨਾਂ ਨੇ ਕਿਹਾ ਕਿ ਕੁਝ ਕਿਸਾਨ ਦਾਅਵੇ ਕਰਦੇ ਨੇ ਕਿ ਉਹਨਾਂ ਨੂੰ ਉਪਗ੍ਰਹਿਾਂ ਦੁਆਰਾ ਨਿਗਰਾਨੀ ਨਾ ਕੀਤੇ ਗਏ ਖੇਤਰਾਂ ਦੇ ਵਿੱਚ ਪਰਾਲੀ ਸਾੜਨ ਦੇ ਲਈ ਕਿਹਾ ਜਾਂਦਾ ਹੈ। ਅਪਰਾਜਿਤਾ ਨੇ ਅਦਾਲਤ ਨੂੰ ਦੱਸਿਆ ਕਿ 2018 ਤੋਂ ਸੁਪਰੀਮ ਕੋਰਟ ਨੇ ਕਈ ਆਦੇਸ਼ ਜਾਰੀ ਕੀਤੇ ਨੇ, ਪਰ ਕਿਸਾਨ ਸਿਰਫ ਬੇਬਸੀ ਦਾ ਦਿਖਾਵਾ ਕਰਦੇ ਨੇ। ਚੀਫ ਜਸਟਿਸ ਨੇ ਸਵਾਲ ਕੀਤਾ ਕਿ ਸਰਕਾਰ ਇਸ ਮਾਮਲੇ 'ਚ ਸਖਤ ਕਾਨੂੰਨੀ ਕਾਰਵਾਈ ਕਿਉਂ ਨਹੀਂ ਕਰ ਰਹੀ। ਉਹਨਾਂ ਕਿਹਾ ਕਿ ਜੇ ਕੁਝ ਲੋਕਾਂ ਨੂੰ ਜੇਲ੍ਹ ਭੇਜਿਆ ਜਾਂਦਾ ਤਾਂ ਇਹ ਸਹੀ ਸੁਨੇਹਾ ਦੇਵੇਗਾ। ਜੇਕਰ ਵਾਤਾਵਰਣ ਨੂੰ ਬਚਾਉਣ ਦਾ ਸੱਚਾ ਇਰਾਦਾ ਹੈ ਤਾਂ ਸਜ਼ਾ ਦੇ ਪ੍ਰਬੰਧ ਕਿਉਂ ਨਹੀਂ ਕੀਤੇ ਜਾਂਦੇ? ਚੀਫ ਜਸਟਿਸ ਨੇ ਇਹ ਵੀ ਕਿਹਾ ਕਿ ਕਿਸਾਨ ਸਾਡੇ ਲਈ ਖਾਸ ਨੇ ਕਿਉਂਕਿ ਉਹ ਸਾਨੂੰ ਭੋਜਨ ਪ੍ਰਦਾਨ ਕਰਦੇ ਨੇ, ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਉਹਨਾਂ ਨੂੰ ਕਾਨੂੰਨ ਤੋੜਨਾ ਚਾਹੀਦਾ ਹੈ। ਪੰਜਾਬ ਸਰਕਾਰ ਦੀ ਨੁਮਾਇੰਦਗੀ ਕਰ ਰਹੇ ਸੀਨੀਅਰ ਵਕੀਲ ਰਾਹੁਲ ਮਹਿਰਾ ਨੇ ਅਦਾਲਤ ਨੂੰ ਇਹ ਦੱਸਿਆ ਕਿ ਪਿਛਲੇ ਕੁਝ ਸਾਲਾਂ ਦੇ ਵਿੱਚ ਪਰਾਲੀ ਸਾੜਨ ਦੀਆਂ ਘਟਨਾਵਾਂ ਘਟੀਆਂ ਨੇ। ਉਹਨਾਂ ਨੇ ਕਿਹਾ ਕਿ 3 ਸਾਲਾਂ ਵਿੱਚ ਬਹੁਤ ਕੁਝ ਪ੍ਰਾਪਤ ਹੋਇਆ ਤੇ ਇਹ ਸਾਲ ਹੋਰ ਵੀ ਬਿਹਤਰ ਹੋਵੇਗਾ। ਪਰ ਉਹਨਾਂ ਨੇ ਅੱਗੇ ਇਹ ਕਿਹਾ ਕਿ ਜ਼ਿਆਦਾਤਰ ਕਿਸਾਨ ਛੋਟੇ ਨੇ ਤੇ ਜੇਕਰ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਤਾਂ ਉਹਨਾਂ ਦੇ ਪਰਿਵਾਰਾਂ ਦਾ ਕੀ ਬਣੇਗਾ? ਇਸ ਤੇ ਚੀਫ ਜਸਟਿਸ ਨੇ ਕਿਹਾ ਕਿ ਹਰ ਕੋਈ ਨਹੀਂ, ਪਰ ਸੁਨੇਹਾ ਭੇਜਣ ਦੇ ਲਈ ਅਜਿਹਾ ਕਰਨਾ ਜ਼ਰੂਰੀ ਹੋਵੇਗਾ। ਤੁਹਾਨੂੰ ਦੱਸ ਦਈਏ ਕਿ ਸੁਪਰੀਮ ਕੋਰਟ ਦੀ ਟਿੱਪਣੀ ਤੋਂ ਬਾਅਦ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਵੱਡੇ ਸਵਾਲ ਚੁੱਕੇ ਗਏ ਨੇ। ਕੀ ਕੁਝ ਕਹਿਣਾ ਸੀ, ਤੁਸੀਂ ਵੀ ਸੁਣੋ।
ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਸਰਵਉੱਚ ਨਿਆਂਇਆਲੇ ਨੇ ਜਿਹੜੀਆਂ ਅੱਜ ਵਾਤਾਵਰਨ ਦੇ ਪ੍ਰਦੂਸ਼ਣ ਨੂੰ ਲੈ ਕੇ ਜਿਹੜੀਆਂ ਤਲਖ ਟਿੱਪਣੀਆਂ ਕੀਤੀਆਂ, ਖਾਸ ਕਰਕੇ ਕਿਸਾਨਾਂ ਤੇ, ਵੀ ਦੋਸ਼ੀ ਜਿਹੜੇ ਆ ਉਹ ਅੰਦਰ ਜਾਣੇ ਚਾਹੀਦੇ ਆ, ਜੇ ਕੋਈ ਪਰਾਲੀ ਨੂੰ ਅੱਗ ਲਾਉਂਦਾ ਕਿਸਾਨ ਤੇ ਉਹਦੇ ਲਈ ਸਜ਼ਾ ਦਾ ਪ੍ਰਾਵਧਾਨ ਹੋਣਾ ਚਾਹੀਦਾ। ਇਹ ਸਾਰੀਆਂ ਗੱਲਾਂ ਬਹੁਤ ਤਲਖ ਟਿੱਪਣੀਆਂ ਨੇ ਔਰ ਇੱਕ ਸਮੁਦਾਇ ਨੂੰ ਸਪੈਸ਼ਲ ਟਾਰਗੇਟ ਕਰਕੇ ਕੀਤੀਆਂ ਗਈਆਂ ਨੇ। ਅਸੀਂ ਬਿਲਕੁਲ ਇਹ ਚਾਹੁੰਦੇ ਹੈਗੇ ਆ ਵੀ ਵਾਤਾਵਰਨ ਜਿਹੜਾ ਵਾ ਇਹਦੇ ਨਾਲ ਕੋਈ ਸਮਝੌਤਾ ਨਹੀਂ ਹੋਣਾ ਚਾਹੀਦਾ, ਪਰ ਵਾਤਾਵਰਨ ਦੇ 100% ਜੋ ਇਹਦੇ ਵਿੱਚ ਹਵਾ ਨੂੰ ਗੰਧਲਾ ਕੀਤਾ ਜਾ ਰਿਹਾ, ਪਾਣੀ 'ਚ ਜੋ ਜ਼ਹਿਰ ਮਿਲਾਇਆ ਜਾ ਰਿਹਾ, ਇਹਦਾ ਇੱਕ ਵਿਗਿਆਨਿਕ ਢੰਗ ਨਾਲ ਐਨਾਲਿਸਿਸ ਤਾਂ ਹੋਣਾ ਚਾਹੀਦਾ ਵੀ ਸਭ ਤੋਂ ਵੱਧ ਪ੍ਰਦੂਸ਼ਣ ਕਰਦਾ ਕੌਣ ਆ। ਸਭ ਤੋਂ ਵੱਧ ਕਾਰਪੋਰੇਟ ਇੰਡਸਟਰੀ ਪ੍ਰਦੂਸ਼ਣ ਕਰਦੀ ਹੈਗੀ ਵਾਤਾਵਰਨ ਨੂੰ। ਦੂਜਾ ਆਵਾਜਾਈ ਦੇ ਸੰਸਾਧਨ ਹੈਗੇ 25-30% ਉਹ ਪ੍ਰਦੂਸ਼ਣ ਕਰਦੇ ਹੈਗੇ ਆ। ਤੀਸਰਾ ਰਸੋਈ ਤੇ ਹੋਰ ਕਾਰਨ ਵੀ ਹੈਗੇ ਆ। ਕੁੱਲ ਮਿਲਾ ਕੇ ਸਾਲਾਨਾ ਅਸੀਂ 8% ਤੋਂ ਵੱਧ ਪ੍ਰਦੂਸ਼ਣ ਨਹੀਂ ਕਰਦੇ ਹੈਗੇ ਖੇਤੀ 'ਚ। ਪਰਾਲੀ ਦਾ 2 ਤੋਂ 2.5% ਹੈਗਾ, 2.5% ਵਾਲਿਆਂ ਨੂੰ ਫਾਹੇ ਲਾਉਣ ਦੀਆਂ ਗੱਲਾਂ ਹੋ ਰਹੀਆਂ ਨੇ। ਜਦੋਂ ਕਾਨੂੰਨ ਸੀਗਾ ਸਾਡੇ ਮੁਲਕ ਦੇ ਵਿੱਚ ਵੀ ਜਿਹੜਾ ਹਵਾ ਨੂੰ, ਪਾਣੀ ਨੂੰ ਗੰਦਾ ਕਰੂਗਾ ਉਹਨੂੰ 6 ਸਾਲ ਦੀ ਸਜ਼ਾ ਹੋਣੀ ਚਾਹੀਦੀ। ਕੇਂਦਰ ਨੇ ਕਾਨੂੰਨ ਵਾਪਸ ਲੈ ਲਿਆ, ਸਟੇਟਾਂ ਨੇ ਵਾਪਸ ਲੈ ਲਿਆ, ਉਦੋਂ ਇੱਥੇ ਰੋਕ ਲੱਗਣੀ ਚਾਹੀਦੀ ਸੀਗੀ। ਔਰ ਇਹਦੇ ਨਾਲ ਦੀ ਨਾਲ ਜਾਂ ਤਾਂ ਇਹਦਾ ਕੋਈ ਬਦਲ ਆਵੇ ਵੀ ਅਸੀਂ ਬਦਲ ਲੱਭ ਸਕੀਏ, MSP legal guarantee ਕਾਨੂੰਨ ਦੇ ਦਿਓ, ਝੋਨੇ ਹੱਥੋਂ ਰਕਬਾ ਘੱਟ ਆ ਜਾਵੇ। ਜਿਹੜੀ ਅਜੇ ਤੱਕ ਮਸ਼ੀਨਰੀ ਦਿੱਤੀ ਹੈਗੀ ਆ ਗਰਾਊਂਡ 'ਤੇ ਪੂਰੀ ਨਹੀਂ ਉਤਰਦੀ ਹੈਗੀ। ਬਹੁਤ ਸਾਰੇ ਕਿਸਾਨਾਂ ਨੇ ਆਪਣੇ ਤੌਰ 'ਤੇ ਪਿਛਲੇ ਸਾਲ ਘੱਟ ਅੱਗ ਲੱਗੀ, ਕਣਕ ਬਿਜਾਈ ਸਿੱਧੀ ਕਰਤੀ, ਪਰ ਉਹਨਾਂ ਨੂੰ ਜਿਹੜੀ ਸੁੰਡੀ ਸੀਗੀ ਕਣਕ ਨੂੰ ਖਰਾਬ ਕਰਤਾ ਉਹ ਸੁੰਡੀ ਨੇ। ਔਰ ਇਹਦੀ ਨਾਲ ਨਹੀਂ ਮੈਂ ਸਰਵਉੱਚ ਨਿਆਲੇ ਨੂੰ ਯਾਦ ਕਰਾਊਂਗਾ ਵੀ ਤੁਸੀਂ ਫੈਸਲਾ ਇੱਕ ਦਿੱਤਾ ਸੀ ਵੀ 100 ਰੁਪਈਏ ਕਿਸਾਨ ਨੂੰ ਬੋਨਸ ਮਿਲਣਾ ਚਾਹੀਦਾ ਸੀ, 200 ਮੰਗਦੇ ਸੀ। ਅਜੇ ਤੱਕ ਨਾ ਕਿਸੇ ਸੂਬਾ ਸਰਕਾਰ ਨੇ ਲਾਗੂ ਕੀਤਾ ਨਾ ਕੇਂਦਰ ਨੇ। ਇਹਨਾਂ ਨੂੰ ਫੜ ਕੇ ਅੰਦਰ ਦੇ ਦਿਓ ਚਾਹੀਦਾ ਵੀ ਇਹਨਾਂ ਨੇ ਤੁਹਾਡਾ ਹੁਕਮਾਂ ਦੀ ਪਾਲਣਾ ਨਹੀਂ ਕੀਤੀ ਹੈਗੀ। ਸੋ ਇਹ ਭੇਦਭਾਵ ਟਿੱਪਣੀਆਂ ਕਿਸਾਨਾਂ ਦੇ ਖਿਲਾਫ ਨਹੀਂ ਹੋਣੀਆਂ ਚਾਹੀਦੀਆਂ। ਔਰ ਮੈਨੂੰ ਲੱਗਦਾ ਸਰਵਉੱਚ ਨਿਆਲੇ ਨੂੰ ਜਿਹੜੇ ਇਹਦੇ ਲਈ ਮੁੱਖ ਦੋਸ਼ੀ ਨੇ ਉਹਨਾਂ ਖਿਲਾਫ ਵੀ ਟਿੱਪਣੀਆਂ ਇਸੇ ਢੰਗ ਦੀਆਂ ਆਉਣੀਆਂ ਚਾਹੀਦੀਆਂ। ਹੁਣ ਗੋਦੀ ਮੀਡੀਆ ਨੂੰ ਮੌਕਾ ਮਿਲ ਜੂਗਾ ਕਿਸਾਨਾਂ ਨੂੰ ਮੀਡੀਆ ਦੇ ਵਿੱਚ ਖਲਨਾਇਕ ਬਣਾ ਕੇ ਪੇਸ਼ ਕਰਨ ਦਾ। ਨਾ ਇਹਦੇ ਕਾਰਨ ਲੱਭਣੇ ਨੇ, ਨਾ ਇਹ ਕਾਰਨਾਂ ਦਾ ਹੱਲ ਲੱਭਣਾ ਵਾ। ਔਰ ਇਹੀ ਨੇ ਵੀ ਕਿਸਾਨ ਅੰਦੋਲਨ ਕਰਦੇ ਨੇ ਔਰ ਸਰਕਾਰਾਂ ਦੇ ਗਲਤ ਫੈਸਲਿਆਂ ਨੂੰ ਮਜਬੂਰ ਕਰਕੇ ਵਾਪਸ ਕਰਦੇ ਨੇ। ਇਹਦੇ ਲਈ ਹਰ ਚਾਰ ਚੁਫੇਰਿਓਂ ਕਿਸਾਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਧੰਨਵਾਦ।